ਬੜੀ ਸਲੀਮ ਭਰੀ ਅਫਸਰ ਜਿੱਦਾਂ ਤੁਹਾਨੂੰ ਪਤਾ ਹੀ ਆ ਤਾਂ ਇਹ ਮੈਂ ਮੁੰਡਾ ਮੇਰਾ ਸਿੱਥੇ ਕੰਮ ਕਰਦਾ 10 ਵਜੇ ਆਉਂਦਾ ਉਹ ਉਹਨੇ ਆ ਕੇ ਮੈਨੂੰ ਕਾਲ ਕੀਤੀ ਕਿ ਬਾਹਰਲਾ ਮੇਨ ਗੇਟ ਦਾ ਲੋਕ ਜਿਹੜਾ ਟੁੱਟਾ ਹੋਇਆ ਤੇ ਮੈਂ ਉਹਨੂੰ ਕਿਹਾ ਤੂੰ ਅੰਦਰ ਨਾ ਜਾਈਂ ਤੇ ਉਹ ਸਾਹਮਣੇ ਬੈਠ ਗਿਆ ਫਿਰ ਹਾਲੋਂ ਮੈਂ ਉਹਨੇ ਤੇ ਚ ਆ ਗਏ 15 20 ਮਿੰਟ ਤੇ ਅੰਦਰ ਜਦੋਂ ਆਏ ਆ ਤੇ ਚੋਰੀ ਤਾਂ ਪਤਾ ਲੱਗਾ ਸਾਨੂੰ ਕਿ ਚੋਰੀ ਹੋਈ ਆ ਤੇ ਰਾਤ ਨੂੰ 2:40 ਤੇ ਦੋ ਮੁੰਡੇ ਆਏ ਆ ਸਕੂਟਰ ਤੇ ਤੇ ਦੋ ਚਪੰਜਾਂ ਤੇ ਚੱਲ ਗਏ ਆ ਮੇਨ ਜਦੋਂ ਤੁਸੀਂ ਐਂਟਰ ਕੀਤਾ ਉਦੋਂ ਹੀ ਮੈਂ ਐਂਟਰ ਕੀਤਾ ਦੇਖਿਆ ਇੱਕ ਇਨਵਰਟਰ ਤੇ ਇੱਕ ਮੇਰਾ ਲੋਕਰ ਅਫੀਸਰ ਲੋਕਰ ਹੈ ਉਹ ਹੈਨੀ ਬਾਕੀ ਹੁਣ ਚੀਜ਼ਾਂ ਬਾਅਦ ਚ ਪਤਾ ਲੱਗੂਗਾ ਲੋਕਰ ਦੇ ਵਿੱਚ ਕੀ ਕੀ ਸਮਾਨ ਪਿਆ ਸੀ ਉਹਦੇ ਚ ਭਾਜੀ ਮੇਰੇ ਅਫੀਸ਼ਰ ਡਾਕੂਮੈਂਟਸ ਸੀਗੇ ਕਿਤਾਬਾਂ ਸੀਗੀਆਂ 골ਡ ਵੀਆ ਸੀਗਾ ਮੇਰੇ ਕੈਸ਼ ਭਾਜੀ ਇੱਕ ਤਾਂ ਐਡਵਾਂਸ ਆ ਅੱਛਾ ਜੀ ਪ੍ਰੋਗਰਾਮ ਦਾ ਕਾਲੀ ਜਿਹੜਾ ਕਿਉਂਕਿ ਆਪਾਂ ਉਹਦੇ ਚ ਰੱਖਦੇ ਨਹੀਂ ਆਫ ਲੋਕਰ ਚ ਰੱਖਦੇ ਨਹੀਂ ਇਹਨਾਂ ਹੋਰ ਕੀ ਕੀ ਲੱਗੂਗਾ ਹੋਰ ਵੀ ਇਹਦੇ ਇਲਾਵਾ ਕੀ ਕੀ ਸਮਾਨ ਹੈਗਾ ਡਾਕੂਮੈਂਟਸ ਭਾਜੀ ਭਾਜੀ ਦਾ ਲਾਇਸੈਂਸ ਰੀਡਿੰਗ ਹੋਣਾ ਸੀਗਾ ਉਹ ਪੇਪਰ ਪਈ ਆ ਤਦ ਕਿੰਨੇ ਦਿਨ ਹੋ ਗਏ ਮਾਸਟਰ ਸੀਨੀਅਰ ਦੇ ਨਾਮ ਮੈਨੂੰ ਭਾਜੀ ਨਾਲ 22 ਸਾਲ ਹੋ ਗਏ ਇਸ ਗੱਲ ਦੀ ਕਲਾਸ ਲਿੰਨ ਜੀ ਨੂੰ ਵਿੱਚ ਸੀ ਹਾਂਜੀ ਭਾਜੀ ਦੇ ਨੌਲੇਜ ਚਾਹੀ ਅਜ ਕੋਈ ਇਹਨਾਂ ਦੇ ਕੋਈ ਗੋਲਡ ਜੈਵਲਰੀ ਗੱਲ ਨਹੀਂ ਸੀ ਇਥੇ ਮੁਕ ਨਹੀਂ ਬਈ ਨਹੀਂ ਤੁਸੀਂ ਕਲਾਕਾਰਾਂ ਚ ਰਹਨੇ ਹੋ ਪੰਜਾਬ ਪੁਲਿਸ ਨੂੰ ਇਤਲਾ ਕਰ ਚੁੱਕੇ ਹੋ ਕਲਾਕਾਰ ਸੀਐਮ ਆ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਸਰ ਮਤਾ ਕਿ ਮੈਂ ਤਾਂ ਖੁਦ ਹਰਾਨ ਆ ਮੈਂ ਆਪਣੇ ਜਿਹਦੇ ਨੇਬਰ ਜਿਹਦੇ ਮੈਂ ਹੁਣ ਕੈਮਰੇ ਲਗਾਇਆ ਮੈਂ ਉਹਨੂੰ ਇਹੀ ਗੱਲ ਦੱਸ ਕੇ ਆ ਕਿ ਅਸੀਂ ਬਈ ਸੇਫ ਮਹੱਲੇ ਚ ਵੀ ਹੈ ਨਹੀਂ ਅਸੀਂ ਸੋਚਦੇ ਸੀ ਅੱਜ ਤੋਂ ਪਹਿਲਾਂ ਕਿ ਅਸੀਂ ਮਹੱਲਿਆਂ ਚ ਸੇਫ ਆ ਪਰ ਮਹੱਲੇ ਚ ਵੀ ਸੇਫ ਨਹੀਂ ਲੋਕਰ ਤੋਂ ਇਲਾਵਾ ਹੋਰ ਕੀ ਕੀ ਲੈ ਗਏ ਜੀ ਮੈਂ ਚੈੱਕ ਨਹੀਂ ਕੀਤਾ ਹਲੇ ਲੋਕਰ ਹੈ ਔਰ ਇਨਵਰਟਰ ਹੈ ਤੁਹਾਡਾ ਪਈ ਕੋਈ ਸੀਸੀਟੀਵੀ ਥੋੜੇ ਸਮੇਂ ਹੈ ਆ ਗਈ ਜੀ ਬਈ ਕਿੰਨੇ ਬੰਦੇ ਦੀ ਭਾਈ ਦੋ ਮੁੰਡੇ ਆ ਭਾਈ ਠੀਕ ਹੈ ਭਾਈ ਬਾਈਕ ਤੇ ਸੀ ਭਾਈ ਐਕਟੂਆ ਬਲੈਕ ਕਲਰ ਦੀ ਤਾਂ ਕਿੰਨਾ ਨੂੰ ਭਾਈ ਨੁਕਸਾਨ ਹੋਇਆ ਭਾਈ ਹੁਣ ਪਤਾ ਲੱਗੂਗਾ ਚੈੱਕ ਕਰਕੇ ਉਹਦਾ ਮੁੱਲ ਲਈ ਇਹੀ ਹੈ ਕਿ ਗਵਰਟਰ ਤੇ ਇੱਕ ਮੇਰਾ ਲੋਕਰ ਹੈ ਅਫੀਸ਼ਲ ਲੋਕਰਸ ਨੂੰ ਹਾਂਜੀ ਭਾਈ ਦੱਸ ਦਿਓ ਕੀ ਮਾਮਲਾ ਹੈ ਤੁਹਾਡਾ ਕੀ ਨਾਮ ਸੀ ਆਪਣਾ ਮੇਰਾ ਨਾਮ ਮਣੀ ਭਾਜੀ ਸਵੇਰੇ ਮੈਂ 9:30 ਵਜੇ ਆਇਆ ਮੈਂ ਆਕੇ ਪਹਿਲੇ ਬੁਗੇ ਦੇਖੇ ਮੈਂ ਕਿਹਾ ਮੈਂ ਤਾਂ ਚਾਬੀ ਤੇ ਮੇਰੇ ਕੋਲ ਹੈ ਬੁਗੇ ਕਿਨ ਖੋਲੇ ਆ ਉਹ ਜਿੰਦਾ ਦੇਖਿਆ ਥੱਲੇ ਡਿੱ ਗਿਆ ਪਿਆ ਸੀ ਉੱਥੇ ਉਦਬਾਜ ਦੇ ਨਾੜੀ ਉੱਪਰ ਮੈਂ ਕੈਮਰਾ ਦੇਖਿਆ ਕੈਮਰਾ ਟੇਡਾ ਹੋਇਆ ਸਾਰਾ ਮੈਂ ਅੰਦਰ ਆਕੇ ਦੇਖਿਆ ਜੇ ਕਿ ਤੋ ਮੈਂ ਉਹ ਆਹ ਵਾਲੇ ਰੂਮ ਦੇ ਦਫ਼ਤਰ ਵਾਲੇ ਜਿੰਦਾ ਲਾ ਕੇ ਜਾਂਦਾ ਉੱਪਰ ਸਾਰਾ ਕੁਝ ਪਾਈਆ ਰੂਮ ਟੁੱਟਾ ਪਿਆ ਸੀ ਪਿੱਛੇ ਜਾਕੇ ਦੇਖਿਆ ਦਵਾਜਾ ਖੁੱਲਾ ਉਹ ਇਨਵਰਟਰ ਹੈ ਨਹੀਂ ਸੀ ਭਾਈ ਦਾ ਲੋਕਰ ਹੈ ਨਹੀਂ ਸੀ ਤੇ ਸਾਹਮਣੇ ਵਾਲੇ ਮਨੀ ਭਾਈ ਨੂੰ ਫੋਨ ਕੀਤਾ ਉਹ ਆਗੇ ਫਟਾਫਟ ਉਨੇ ਕੈਮਰੇ ਚੱਕ ਕੇ ਤਰੇ ਦੋ ਮੁੰਡੇ ਸੀ ਕਾਲੀ ਐਕਟੀਵਿਟੀ ਤੇ ਆਏ ਸੀ ਅੱਧਰ ਆਏ ਅੱਧਰ ਇੱਦਾਂ ਕੀ ਕਰਦੇ ਮੈਂ ਭਾਜੀ ਸਭਾਈਆਂ ਕਰਦਾ ਇੱਥੇ ਜੀ ਕਿੰਨੇ ਸੋ ਮੈਂ ਦੋ ਇਥੇ ਡਰ ਰਿਹਾ ਮੈਨੂੰ ਭਾਜੀ ਹੋ ਗਏ 6 ਕੇ ਸਾਲ ਹੋ ਗਏ 6-7 ਸਾਲ ਫਿਰ ਤੁਸੀਂ ਕਿਹਾ ਉਹ ਕਦੇ ਹਾਂਜੀ ਭਾਜੀ ਪਹਿਲੀ ਇਨਫੋਰਮੇਸ਼ਨ ਕਿਹਨੂੰ ਦਿੱਤੀ ਤੁਸੀਂ ਪਹਿਲਾਂ ਮੈਂ ਮਣੀ ਭਾਜੀ ਨੂੰ ਫੋਟੋ ਬਾਦ ਜੋਸ਼ ਭਾਜੀ ਨੂੰ ਦਿੱਤੀ ਜੀ ਤੇ ਕੀ ਨੁਕਸਾਨ ਆਦੀ ਦੇਖਿਆ ਹਾਂਜੀ ਕਿ ਭਾਜੀ ਇੱਕ ਭਾਜੀ ਦਾ ਲੋਕਰ ਹੈ ਨਹੀਂ ਇੱਕ ਨੋਵੇਟਰ ਤੇ ਭਾਜੀ ਜਿਹੜੇ ਮੁੰਡੇ ਆਏ ਨੇ ਐਕਟੀਵਿਟੀ ਉਹ ਹਿੰਦੂ ਨੇ ਕੀ ਅਸੀਂ ਕੁਛ ਨਹੀਂ ਮੈਨੂੰ ਪਤਾ ਨਹੀਂ ਦੇਖਣ ਨੂੰ ਮੂੰਹਨੇ ਲੱਗਦੇ ਨਹੀਂ ਮੂੰਹ ਨਹੀਂ ਆਉਦਾ ਮ ਕਾਲੀ ਐ ਟਿਬੂ ਪੁਲਿਸ ਨੂੰ ਨੇਤੀ ਸੁੱਛਿਆ ਭਾਈ 2 ਘੰਟੇ ਹੋ ਗਏ ਹਾਲ ਤੱਕ ਨਹੀਂ ਪੁਲਿਸ ਆਈ ਜੀ ਕੀ ਮਾਮਲਾ ਜੀ ਪਹੁੰਚਿਆ ਮਾਮਲਾ ਚੋਰੀ ਦਾ ਸਾਹਮਣੇ ਨਜ਼ਾਰਾ ਹੈ ਹੂੰ ਕਿੰਨਾ ਦੀ ਹੋਈ ਸਰਚ ਹੋਈ ਹਾਂਜੀ ਕਿੰਨਾ ਦੀ ਹੋਈ ਸੀ ਇਹ ਮਾਸਟਰ ਸ੍ਰੀਮ ਜੀ ਦੇ ਦਫਤਰ ਹੋਈ ਹੈ ਕਿਹੜੀ ਜਗ੍ਹਾ ਸਰ ਇਹ ਆਵਾਦਪੁਰੇ 6 ਨੰਬਰ ਗਲੀ ਦੇ ਨੇੜੇ ਹੂੰ ਤੇ ਇਹ ਰਾਤ ਤਕਰੀਬਨ ਸਵੇਰ 2 ਵਜੇ ਦੇ ਦਰਮਿਆਨ ਹੋਈ ਹੈ ਹੂੰ ਤੇ ਤਕਰੀਬਨ 3 ਵਜੇ ਚੋਰੀ ਕਰਕੇ ਜਿਹੜੇ ਚੋਰ ਬਾਹਰ ਗਏ ਨੇ ਹੂੰ ਸਰ ਮੋਕੇ ਜੀ ਸੀਸੀਟੀਵੀ ਦੇਖੀ ਜੀ ਸੀਸੀਟੀਵੀ ਮੈਂ ਆਇਆ ਚੈੱਕ ਕਰ ਰਿਹਾ ਤੇ ਹਜੇ ਆਪਣਾ ਵੈਰੀਫਾਈ ਕੀਤਾ ਜਿੰਨਾ ਕੋ ਮੋਟਾ ਮੋਟਾ ਜਿੱਥੇ ਜਿੱਥੇ ਫਾਇਨੇ ਜਿੱਦਾ ਭਾਗ ਪਹੁੰਚ ਗਏ ਹਾਂਜੀ ਇੱਕ ਨੌਕਰ ਤੇ ਇਨਵਰਟਰ ਵਗੈਰਾ ਲੈ ਕੇ ਗਏ ਨੇ ਬਾਕੀ ਪੜਤਾਲ ਕਰ ਰਹੇ ਆਂ ਦੇਖ ਰਹੇ ਆਂ ਬਾਕੀ ਹੋਰ ਕੋਈ ਸਮਾਨ ਜਾ ਕੇ ਆਪਣਾ ਸਰ ਕੀ ਨਾਮ ਜੀ ਮੇਰਾ ਨਾਮ ਏਐਸਐ ਸਿੰਘ ਕਿਹੜੇ ਥਾਂ ਦੇ ਸਰ ਮੈਂ ਪੀਸੀਆਰਸ ਕੜਤੂ ਆ ਧੰਨਵਾਦ ਸਰ ਥੈਂਕ ਯੂ